ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਪਟਿਆਲਾ ਸ਼ਾਹੀ ਪੱਗ ਦੇ ਕਲਗੀ ਲੜ ਦੀ ਪ੍ਰੋਬਲਮ ਨੂੰ ਸੋਲਵ ਕਰਕੇ ਦੱਸਾਂਗੇ। ਆਇਓ, ਪਹਿਲਾਂ ਜਿਹੜਾ ਆਪਾਂ ਪੱਗ ਪੈਨ ਆ ਉਹ ਨੱਕ ਦੀ ਸੇਧ 'ਚ ਲਗਾ ਲੈਣਾ। ਪੱਗ ਪੈਨ ਨੂੰ ਲਗਾ ਕੇ ਜਿਹੜਾ ਲੜ ਆ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਆਪਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਉੱਪਰੋਂ ਅੱਧਾ ਫੋਲਡ ਕਰ ਲੈਣਾ ਹੈ ਤੇ ਥੱਲੇ ਅੱਧਾ ਫੋਲਡ ਕਰਕੇ ਆਪਾਂ ਪਹਿਲਾਂ ਲੜ ਨੂੰ ਰੱਖਣਾ ਹੈ। ਰੱਖ ਕੇ ਪਹਿਲਾਂ ਆਪਾਂ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਾਂਗੇ ਐਂਡ ਤੱਕ, ਜਿਵੇਂ ਵੀਡੀਓ ਵਿੱਚ ਦੇਖ ਰਹੇ ਹੋ ਤੁਸੀਂ। ਸਾਫ਼ ਕਰ ਲੈਣਾ ਹੈ ਤੇ ਜਿਹੜੇ ਆਪਣੇ ਛੇਵੇਂ ਲੜ ਦੇ ਵਲ ਨੇ ਉਹ ਆਪਾਂ ਬਾਲ ਦੀ ਸਹਾਇਤਾ ਨਾਲ ਕੱਢ ਲੈਣੇ ਨੇ। ਕੱਢ ਕੇ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀ ਉਹ ਪੱਗ ਪੈਨ ਦੇ ਥੱਲੇ ਆਪਾਂ ਲੜ ਨੂੰ ਲੈ ਕੇ ਆਵਾਂਗੇ। ਲਿਆ ਕੇ ਆਪਾਂ ਲੜ ਨੂੰ ਮੋੜ ਦੇਣਾ ਹੈ। ਮੋੜ ਕੇ ਜਿੰਨੀ ਕੁ ਆਪਣੇ ਛੇਵੇਂ ਲੜ ਦੀ ਚੌੜਾਈ ਆ ਉਹਦੇ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਟਿਪਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।